ਪੰਜਾਬ ਸਰਕਾਰ ਵੱਲੋਂ ਭ੍ਰਿਸ਼ਟਾਚਾਰ ਦੇ ਖਿਲਾਫ ਇੱਕ ਵੱਡਾ ਫੈਸਲਾ ਲੈਂਦੇ ਹੋਏ ਇੱਕ ਐਗਜ਼ਾਮਪਲ ਸੈੱਟ ਕੀਤੀ ਗਈ ਹੈ, ਸ਼੍ਰੀ ਮੁਕਤਸਰ ਸਾਹਿਬ ਦੇ ਡੀਸੀ ਰਾਜੀਵ ਤ੍ਰਿਪਾਠੀ ਨੂੰ ਸਸਪੈਂਡ ਕਰਕੇ। ਜੋ ਮਾਮਲਾ ਸਾਹਮਣੇ ਆਇਆ, ਉਸ ਮਾਮਲੇ ਵਿੱਚ ਪਤਾ ਲੱਗਿਆ ਕਿ ਰਾਜੀਵ ਤ੍ਰਿਪਾਠੀ ਬਤੌਰ ਏਡੀਸੀ ਪਟਿਆਲਾ ਵਿੱਚ ਤੈਨਾਤ ਸੀ। ਉਹਨਾਂ ਦਿਨਾਂ ਦੀ ਗੱਲ ਹੈ ਜਦੋਂ ਅਕਾਲੀ ਸਰਕਾਰ ਪਟਿਆਲਾ ਵਿੱਚ ਹੋਇਆ ਕਰਦੀ ਸੀਗੀ। ਉਸ ਵੇਲੇ ਕੁਝ ਸ਼ਿਕਾਇਤਾਂ ਉਹਨਾਂ ਦੇ ਖਿਲਾਫ ਹੋਈਆਂ ਸੀਗੀਆਂ। ਸ਼ਿਕਾਇਤਾਂ ਦੇ ਵਿੱਚ ਸ਼੍ਰੀ ਕਾਲੀ ਮਾਤਾ ਮੰਦਰ ਦੇ ਫੰਡਾਂ ਦੀ ਦੁਰਵਰਤੋਂ ਦੀ ਗੱਲ ਹੋਈ ਸੀ ਤੇ ਕੁਝ ਚਾਂਦੀ ਦੀ ਗੱਲ ਹੋਈ ਸੀਗੀ। ਉਹ ਸ਼ਿਕਾਇਤਾਂ ਕਰਨ ਵਾਲੇ ਪੰਚਾਨੰਦ ਗਿਰੀ, ਜੋ ਕਿ ਉਰਫ ਸੰਜੀਵ ਭਾਰਦਵਾਜ ਸਨ, ਹਿੰਦੂ ਸੰਗਠਨ ਚਲਾਉਂਦੇ ਨੇ ਤੇ ਕਾਲੀ ਮਾਤਾ ਮੰਦਰ ਤੋਂ, ਹੁਣ ਇਸ ਦੁਨੀਆ ਵਿੱਚ ਨਹੀਂ ਹੈਗੇ। ਉਹਨਾਂ ਵੱਲੋਂ ਸ਼ਿਕਾਇਤ ਸੀ ਮੇਰੀ ਜਾਣਕਾਰੀ ਮੁਤਾਬਕ, ਤੇ ਇੱਕ ਸ਼ਿਕਾਇਤਕਰਤਾ ਸੀਗੇ ਵਿਨੋਦ ਨੱਡਾ, ਜੋ ਕਿ ਐਡਵੋਕੇਟ ਨੇ। ਉਹਨਾਂ ਨੇ ਸ਼ਿਕਾਇਤ ਕੀਤੀ ਸੀਗੀ ਕਿ ਏਡੀਸੀ ਰਾਜੇਸ਼ ਤ੍ਰਿਪਾਠੀ ਜੀ ਵੱਲੋਂ ਜਿਹੜੇ ਕਾਲੀ ਮਾਤਾ ਮੰਦਰ ਦੇ ਫੰਡ ਨੇ, ਉਹਨਾਂ ਦੀ ਦੁਰਵਰਤੋਂ ਕੀਤੀ ਗਈ ਹੈ। ਉਸ ਦੇ ਵਿੱਚ ਕੰਪਲੇਂਟ ਦੇ ਵਿੱਚ ਇਸ ਗੱਲ ਦਾ ਜ਼ਿਕਰ ਹੁੰਦਾ ਹੈ ਕਿ ਸ਼੍ਰੀ ਕਾਲੀ ਮਾਤਾ ਮੰਦਰ ਦੇ ਪਿੱਛੇ ਜੋ ਬਣਨ ਵਾਲਾ ਗੇਟ ਹੈ, ਤੁਸੀਂ ਮੈਂ ਦੇਖ ਸਕਦੇ ਹੋ ਇਹ ਗੇਟ ਹੈ, ਇਸ ਗੇਟ ਦੇ ਬਣਨ ਦੇ ਵਿੱਚੋਂ, ਇਸ ਗੇਟ ਦਾ ਜਿਹੜਾ ਲੋਹਾ, ਉਹਦੇ ਵਿੱਚੋਂ 10 ਲੱਖ ਰੁਪਏ ਦੀ ਧਾਂਦਲੀ ਦੀ ਗੱਲ ਕੀਤੀ ਗਈ ਸੀਗੀ ਤੇ ਨਾਲ ਹੀ 65 ਕਿਲੋ ਚਾਂਦੀ ਰਾਜਸਥਾਨ ਭੇਜੀ ਗਈ ਸੀਗੀ ਪੋਲਿਸ਼ ਕਰਵਾਉਣ ਵਾਸਤੇ, ਜਿਹਦੇ ਵਿੱਚੋਂ 40 ਕਿਲੋ ਚਾਂਦੀ ਵਾਪਸ ਆਉਂਦੀ ਹੈ ਤੇ ਬਾਕੀ ਦੀ ਚਾਂਦੀ ਨੂੰ ਗਿਲਟ ਦਿਖਾ ਕੇ ਖਾਨਾ ਪੂਰਤੀ ਕਰ ਦਿੱਤੀ ਜਾਂਦੀ ਹੈ। ਉਸ ਸ਼ਿਕਾਇਤ ਦੇ ਵਿੱਚ ਇਹ ਦੱਸਿਆ ਗਿਆ ਸੀਗਾ। ਉਸ ਸ਼ਿਕਾਇਤ ਦੇ ਦਰਮਿਆਨ ਡਿਪਟੀ ਕਮਿਸ਼ਨਰ ਮੁਕਤਸਰ ਰਾਜੇਸ਼ ਤ੍ਰਿਪਾਠੀ ਨੂੰ ਹੁਣ ਪੰਜਾਬ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਦੇ ਆਦੇਸ਼ਾਂ ਮੁਤਾਬਕ ਸਸਪੈਂਡ ਕਰ ਦਿੱਤਾ ਗਿਆ। ਤੇ ਹੁਣ ਅਸੀਂ ਗੱਲਬਾਤ ਕਰਦੇ ਹਾਂ ਜਿਹੜੇ ਸ਼ਿਕਾਇਤਕਰਤਾ ਸੀਗੇ ਵਿਨੋਦ ਨੱਡਾ ਜੀ, ਉਹਨਾਂ ਨੇ ਕੀ ਸ਼ਿਕਾਇਤ ਕੀਤੀ ਸੀ ਤੇ ਇਸ ਕਾਰਵਾਈ ਤੋਂ ਕਿੰਨੇ ਕੁ ਸੰਤੁਸ਼ਟ ਨੇ। ਨੱਡਾ ਸਾਹਿਬ, ਕਿ ਇੱਕ ਮਾਮਲਾ ਸਾਹਮਣੇ ਆਇਆ ਹੈ ਕਿ ਮੁਕਤਸਰ ਦੇ ਡੀਸੀ ਰਾਜੇਸ਼ ਤ੍ਰਿਪਾਠੀ ਨੂੰ ਸਸਪੈਂਡ ਕੀਤਾ ਗਿਆ ਕਾਲੀ ਮਾਤਾ ਮੰਦਰ ਦੇ ਚਾਂਦੀ ਤੇ ਜਿਹੜਾ ਪਿਛਲਾ ਗੇਟ ਹੈ ਉਹਦੇ ਕਵਰ ਦੇ ਵਿੱਚ। ਤੁਸੀਂ ਉਹਦੇ ਕੰਪਲੇਂਟਡ ਹੈਗੇ?
ਹਾਂਜੀ, ਅਸੀਂ ਉਦੋਂ ਕੰਪਲੇਂਟ ਕੀਤੀ ਸੀਗੀ, ਅਕਾਲੀ ਸਰਕਾਰ ਸੀਗੀ ਤੇ ਪਰ ਕਾਰਵਾਈ ਅੱਜ ਇੰਨੇ ਸਾਲਾਂ ਬਾਅਦ ਹੋਈ ਹੈ, ਇਸ ਗੱਲ ਦਾ ਦੁੱਖ ਹੈ। ਪਰ ਅਸੀਂ ਭਗਵੰਤ ਮਾਨ ਮੁੱਖ ਮੰਤਰੀ ਦੀ ਸ਼ਲਾਘਾ ਵੀ ਕਰਦੇ ਹਾਂ ਇਸ ਗੱਲ ਦੀ। ਚਲੋ ਦੇਰ ਸਹੀ ਦਰੁਸਤ ਸਹੀ, ਇਹ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਸਰਕਾਰ ਨੇ ਕਾਰਵਾਈ ਕੀਤੀ।
ਕੰਪਲੇਂਟ ਦੇ ਵਿੱਚ ਕਿੰਨੇ ਲੋਕ ਸੀ ਤੁਸੀਂ ਜਿਨ੍ਹਾਂ ਨੇ ਕੰਪਲੇਂਟ ਕੀਤੀ ਸੀ? ਹੈ ਕੁਛ?
ਕੰਪਲੇਂਟ ਪੰਚਾਨੰਦ ਗਿਰੀ ਜੀ ਨੇ ਵੀ ਕੀਤੀ ਸੀਗੀ, ਇੱਕ ਦੋ ਹੋਰ ਹਿੰਦੂ ਸੰਗਠਨ ਵੀ ਸੀ। ਅਸੀਂ ਤਾਂ ਪਹਿਲੇ ਦਿਨ ਤੋਂ ਕੋਈ ਕਾਲੀ ਮਾਤਾ ਦੇ ਵਿੱਚ ਕੋਈ ਵੀ ਕਰਮਚਾਰੀ ਕੋਈ ਵੀ ਗਲਤ ਕੰਮ ਕਰਦਾ, ਅਸੀਂ ਉਹਦੇ ਬਾਰੇ ਸਰਕਾਰ ਨੂੰ ਲਿਖਦੇ ਹਾਂ, ਡਿਪਟੀ ਕਮਿਸ਼ਨਰ ਪਟਿਆਲਾ ਨੂੰ ਲਿਖਦੇ ਆ, FCR ਨੂੰ ਲਿਖਦੇ ਆ, ਪਰ ਸਾਨੂੰ ਦੁੱਖ ਇਸ ਗੱਲ ਦਾ ਵੀ ਜ਼ਿਆਦਾਤਰ ਸਾਡੀਆਂ ਸ਼ਿਕਾਇਤਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ।
ਇਸ ਤੇ ਕਾਰਵਾਈ ਹੋਈ ਹੈ ਸਰਕਾਰ ਤੇ, ਕਿਸ ਤਰ੍ਹਾਂ ਲੱਗਦਾ ਵੀ ਠੀਕ ਹੈ?
ਹਾਂਜੀ, ਇਹ ਸਰਕਾਰ ਇਹਦਾ ਮਤਲਬ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਲਈ ਚੱਲ ਰਹੀ ਹੈ। ਪਰ ਇਹਦੇ ਨਾਲ ਮੈਂ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਮਾਨਯੋਗ ਨੂੰ ਇਹ ਵੀ ਬੇਨਤੀ ਕਰਦਾ ਵੀ ਜਿਹੜੇ ਅਸੀਂ ਹੁਣ ਘੁਟਾਲੇ ਇਸ ਟਾਈਮ ਉਜਾਗਰ ਕੀਤੇ ਆ, ਦੋ ਚੱਲ ਰਹੇ ਨੇ। ਇੱਕ ਤਾਂ ਫੁੱਲਾਂ ਦੀ ਸਜਾਵਟ ਦਾ ਘਪਲਾ, ਉਹ ਵੀ ਵੱਡਾ ਕਰੋੜਾਂ 'ਚ ਹੋ ਸਕਦਾ। ਸਟਾਰਟਿੰਗ ਉਹ 31,000 ਤੋਂ ਹੋਈ ਆ, ਉਹਦੇ 'ਚ ਕਈ ਵੀ ਵੱਡੇ ਘੁਟਾਲੇ, ਉਹ ਵੀ ਇਹਨਾਂ ਨੇ ਪ੍ਰਸ਼ਾਸਨ ਨੇ ਹਲੇ ਦੱਬਿਆ ਹੋਇਆ। ਇੱਕ ਇੱਥੇ ਹੋਰ ਕਰਮਚਾਰੀ ਆ, ਉਹ ਬਗੈਰ ਆਰਡਰਾਂ ਤੋਂ ਉਹਨੂੰ 28 ਸਾਲ ਹੋ ਗਏ ਤਨਖਾਹ ਦਿੰਦੇ ਨੂੰ ਕਾਲੀ ਮਾਤਾ ਦੇ ਮੰਦਿਰ ਦੇ ਗੋਲਕ ਫੰਡ ਤੋਂ, ਜਿਹੜੇ ਕਿ ਇੱਕ ਤਰ੍ਹਾਂ ਦਾ ਸਰਕਾਰੀ ਗਬਨ ਹੈ, ਉਹਦੇ ਤੇ ਵੀ ਹਲੇ ਤੱਕ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ।
ਕਿਸ ਅਹੁਦੇ ਤੇ ਕੰਮ ਕਰ ਰਹੇ ਹੋ ਉਹਦੀ ਗੱਲ?
ਉਹ ਸੇਵਾਦਾਰ ਦੇ ਅਹੁਦੇ ਤੇ ਕੰਮ ਕਰ ਰਿਹਾ, ਕਾਗਜ਼ਾਂ ਦੇ ਵਿੱਚੋਂ ਡਿਸਮਿਸ ਹੋਇਆ ਹੈ 97 ਦਾ, ਠੀਕ ਹੈ ਜੀ। ਅੱਜ 28 ਸਾਲ ਤੋਂ ਉਹ ਸਰਕਾਰ ਨੂੰ ਚੂਨਾ ਲਗਾ ਰਿਹਾ, ਕਾਲੀ ਮਾਤਾ ਦੇ ਗੋਲਕ ਨੂੰ ਚੂਨਾ ਲਗਾ ਰਿਹਾ ਔਰ ਬੈਠਾ ਔਰ ਉਹਦੇ ਤੇ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰ ਰਿਹਾ।
ਜਿਸ ਵੇਲੇ ਤੁਸੀਂ ਇਹ ਕੰਪਲੇਂਟ ਕੀਤੀ ਸੀ ਰਾਜੇਸ਼ ਤ੍ਰਿਪਾਠੀ ਜੀ ਦੇ ਖਿਲਾਫ, ਉਸ ਕੰਪਲੇਂਟ ਦੇ ਵਿੱਚ ਕੀ ਕੁਝ ਲਿਖਿਆ ਗਿਆ ਸੀ?
ਉਦੋਂ ਇੱਕ ਤਾਂ ਚਾਂਦੀ ਰਾਜਸਥਾਨ ਭੇਜੀ ਗਈ ਸੀ।
ਕਿੰਨੀ ਚਾਂਦੀ ਭੇਜੀ ਗਈ ਸੀ?
ਚਾਂਦੀ ਕੋਈ ਆਈਡੀਆ ਹੁਣ ਕਾਰਨ ਬੜਾ ਪੁਰਾਣਾ ਮਸਲਾ ਹੋ ਗਿਆ, 60-65 ਕਿਲੋ ਹੋ ਸਕਦੀ ਆ।
40 ਕਿਲੋ ਵਾਪਸ ਆਈ।
ਹਾਂਜੀ, ਉਹਦੇ ਚੋਂ ਬਹੁਤ ਘੱਟ ਵਾਪਸ ਆਈ ਸੀ। ਤੇ ਇੱਕ ਪਿੱਛੇ ਗੇਟ ਦਾ ਮਾਮਲਾ ਸੀ ਲੋਹੇ ਦਾ, ਉਹ ਲਗਾਇਆ ਲੰਗਰ ਵਾਲਿਆਂ ਵੱਲੋਂ ਸੀਗਾ, ਲੇਕਿਨ ਉਹਦਾ ਵੀ ਬਿੱਲ ਪਾਇਆ ਗਿਆ ਸੀਗਾ ਤੇ ਹੋਰ 10 ਲੱਖ ਦਾ ਫੰਡ।
ਗੇਟ ਕਿਹੜਾ ਸਰੋਵਰ ਵਾਲੇ ਪਾਸੇ ਲੱਗਿਆ ਜਾਂ ਪਿੱਛੇ ਜਿਹੜਾ ਵੱਡਾ ਗੇਟ ਆ ਉੱਥੇ?
ਉਹ ਵੱਡਾ ਗੇਟ ਜਿਹੜਾ ਪਿੱਛੇ ਲੱਗਿਆ।
ਜੀ।
ਹਾਂਜੀ।
ਕਿੰਨੇ ਕੁ ਘਪਲਾ ਤੁਹਾਡੇ ਮੁਤਾਬਿਕ ਹੈਗਾ ਸੀ?
ਘਪਲਾ ਜੇ ਲਗਾ ਲਈਏ ਚਾਂਦੀ ਨਾਲ ਤੇ ਇਹਦੇ ਨਾਲ ਤਾਂ ਆਪਣਾ ਕੀ ਉਸ ਟਾਈਮ ਦੇ ਨਾਲ 50 ਲੱਖ 60 ਲੱਖ ਦਾ ਘਪਲਾ ਹੋ ਸਕਦਾ।
ਜੀ। ਸੋ ਹੋਰ ਤੁਸੀਂ ਕਹਿੰਦੇ ਫੁੱਲਾਂ ਦਾ ਘਪਲਾ ਹੈ, ਹੋਰ?
ਫੁੱਲਾਂ ਦਾ ਘਪਲਾ ਚੱਲ ਰਿਹਾ, ਦਿਖਾ ਦੇ ਸਕਦਾ ਤੁਹਾਨੂੰ, ਸਬੂਤ ਵੀ ਦਿੱਤੇ ਆ ਡੀਸੀ ਸਾਹਿਬ ਨੂੰ। ਤੇ ਆਪਣਾ ਉਹ ਸੂਰਵੀਰ ਸਿੰਘ ਜਿਹੜਾ ਕਿ ਸਾਡਾ ਕਰਮਚਾਰੀ, ਜਿਹੜਾ ਕਰਮਚਾਰੀ ਗਬਨ ਕਰ ਰਿਹਾ ਉੱਥੇ ਨਾਲ, ਉਹਦੇ ਵੀ ਸਬੂਤ ਦੇ ਦਿੱਤੇ ਨੇ, ਪਰ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ। ਅਸੀਂ ਭਗਵੰਤ ਮਾਨ ਸਰਕਾਰ ਨੂੰ ਕਹਿੰਦੇ ਹਾਂ ਵੀ ਇਹ ਪ੍ਰਸ਼ਾਸਨ ਇਹਦੇ ਤੇ ਵੀ ਜਲਦੀ ਕਾਰਵਾਈ ਕਰੇ।
ਰਾਜੇਸ਼ ਤ੍ਰਿਪਾਠੀ ਉਸ ਸਮੇਂ ਕਿਸ ਪੋਸਟ ਤੇ ਸੀ ਪਟਿਆਲੇ?
ADC development ਸੀ।
ਜੀ।
ਤੇ ਉਹਨਾਂ ਕੋਲੇ ਨਾਲ ਮੰਦਰ ਦਾ ਚਾਰਜ ਸੀਗਾ।
ਜੀ।
ਬੜੀ ਲੇਟ ਦਿੱਤਾ ਗਿਆ ਸੀ ਡਿਪਟੀ ਕਮਿਸ਼ਨਰ ਉਹਦਾ ਵਰੁਣ ਰੂਜਮ ਜੀ ਸੀਗੇ, ਉਸ ਸਮੇਂ ਦੀ ਗੱਲ ਹੈ।
ਜੀ, ਠੀਕ ਹੈ। ਤੁਸੀਂ ਇਸ ਮਾਮਲੇ 'ਚ ਪਹਿਲਾਂ ਵਰਬਲੀ ਵੀ ਮਿਲੇ ਸੀ ਲੋਕਾਂ ਨੂੰ ਜਾਂ ਸਿੱਧੀ ਕੰਪਲੇਂਟ ਦਿੱਤੀ ਸੀਗੀ?
ਨਹੀਂ, ਅਸੀਂ ਸਿੱਧੀ ਕੰਪਲੇਂਟ ਹੀ ਕਰਦੇ ਹਾਂ। ਜਦ ਸਾਡੇ ਕੋਈ ਮਸਲਾ ਧਿਆਨ ਦੇ ਵਿੱਚ ਆਉਂਦਾ ਤੇ ਅਸੀਂ ਉਹਨੂੰ ਮਤਲਬ ਵੇਰੀਫਾਈ ਕਰਕੇ ਉੱਥੋਂ ਵੀ ਸਹੀ ਹੈ ਗਲਤ ਹੈ, ਅਸੀਂ ਸਿੱਧਾ ਡਿਪਟੀ ਕਮਿਸ਼ਨਰ ਪਟਿਆਲਾ ਪ੍ਰਸ਼ਾਸਨ ਨੂੰ ਲਿਖਦੇ ਹਾਂ, FCR ਨੂੰ ਲਿਖਦੇ ਹਾਂ। ਉਹ ਉਦੋਂ ਦਾ ਜੋ ਸਾਡਾ ਹਿਸਾਬ ਹੈ ਅੱਜ ਵੀ ਚੱਲ ਰਿਹਾ। ਅੱਜ ਵੀ ਮੰਦਰ ਤੇ ਮੈਂ ਕੰਮ ਕਰਦਾ, ਠੀਕ ਹੈ, ਨਹੀਂ ਧੜਕ ਮੈਨੂੰ ਧਮਕੀਆਂ ਵੀ ਆਉਂਦੀਆਂ, ਸਭ ਕੁਝ ਆਉਂਦੀਆਂ ਨੇ, ਇਹ ਕਰ ਦਾਂਗੇ, ਤੇਰੇ ਖਿਲਾਫ ਝੂਠੀਆਂ ਸ਼ਿਕਾਇਤਾਂ ਕਰਾਂਗੇ। ਮੈਂ ਬੇਧੜਕ ਹੋ ਕੇ ਕਰਦਾ, ਕਾਰਨ ਮੈਂ ਬਿਲਕੁਲ ਸਾਫ਼ ਹਾਂ। ਮੈਨੂੰ ਤਾਂ ਤਾਂ ਕੋਈ ਡਰਾਏਗਾ ਜੇ ਮੈਂ ਕੋਈ ਗਲਤ ਕੰਮ ਕਰਦਾ।
ਨੰਦਾ ਸਾਹਿਬ, ਇਸ ਮਾਮਲੇ ਤੇ ਤੁਸੀਂ ਫੋਲੋ ਅਪ ਜਾਰੀ ਰੱਖਿਆ ਜਾਂ ਸਰਕਾਰ ਵੱਲੋਂ ਕੱਟ ਆਫ ਹੋ ਗਿਆ ਸੀ?
ਨਹੀਂ, ਕੱਟ ਆਫ ਹੋ ਜਾਂਦਾ। ਸਾਡੇ ਕੋਲ ਹੁਣ ਘੱਟੋ ਘੱਟ ਮੇਰੇ ਕੋਲ ਇਹ ਦਿਖਾ ਸਕਦਾ 200 ਲੈਟਰ ਹੈ ਭਗਵੰਤ ਮਾਨ ਸਰਕਾਰ ਨੂੰ ਕਹਿੰਦਾ, ਜਿਹੜੀਆਂ ਮੰਦਰ ਦੀਆਂ ਅਣਗਹਿਲੀਆਂ ਜੋ ਕਰਦੇ ਆ।
200 ਲੈਟਰ ਮੰਦਰ ਮੁਤਲਕ ਹੀ ਨੇ?
ਹਾਂ, ਲਿਖ ਚੁੱਕਿਆ ਮੈਂ, ਪਰ ਇਹ ਵੀ ਇਹਨਾਂ ਚੋਂ 90 ਕਿ 99% ਤੇ ਕੋਈ ਕਾਰਵਾਈ ਨਹੀਂ ਹੁੰਦੀ, 1% ਤੇ ਕਾਰਵਾਈ ਨਹੀਂ। ਇਸ ਗੱਲ ਦਾ ਬੜਾ ਦੁੱਖ ਹੈ, ਪਰ ਮੈਂ ਫਿਰ ਵੀ ਮਾਤਾ ਦਾ ਭਗਤ ਹਾਂ।
ਚੌਥੀ ਜਮਾਤ 'ਚ ਪੜ੍ਹਦਾ ਸੀਗਾ, 1976 ਤੋਂ ਆਪਣੀ ਮਾਤਾ ਦੇ ਨਾਲ ਮੰਦਰ ਆਉਂਦਾ ਸੀ। ਅੱਜ ਤੱਕ ਮੈਂ ਰੋਜ਼ ਜਾਂਦਾ, ਮਾਤਾ ਦੀ ਕਿਰਪਾ ਕਾਲੀ ਮਾਤਾ।
ਸਾਹਿਬ, ਜਿਵੇਂ ਤੁਸੀਂ ਕੰਪਲੇਂਟਡ ਹੋ ਇਸ ਮਾਮਲੇ ਦੇ ਵਿੱਚ, ਸਸਪੈਂਡ ਹੋਣ ਤੋਂ ਬਾਅਦ ਤੁਹਾਡੇ ਨਾਲ ਸਰਕਾਰ ਵੱਲੋਂ ਜਾਂ ਏਡੀਸੀ ਸਾਹਿਬ ਵੱਲੋਂ ਕੋਈ ਜਾਂ ਡੀਸੀ ਸਾਹਿਬ ਨੇ, ਰਜੇਸ਼ ਤ੍ਰਿਪਾਠੀ, ਉਹਨਾਂ ਵੱਲੋਂ ਕੋਈ ਸੰਪਰਕ ਹੋਇਆ ਹੁਣ ਤੱਕ?
ਨਹੀਂ, ਸਾਡੇ ਨਾਲ ਕੋਈ ਵੀ ਬੰਦਾ ਨਹੀਂ। ਸਾਡਾ ਉਹਨਾਂ ਨੂੰ ਪਤਾ ਵੀ ਇਹ ਬਿਲਕੁਲ ਕਲੀਅਰ ਨੇ, ਇਹ ਜੋ ਸਰਕਾਰ ਕੰਮ ਕਰਦੀ ਹੈ ਉਹ ਠੀਕ ਕਰਦੀ ਹੈ। ਸਾਡਾ ਫਰਜ਼ ਇਹ ਬਣਦਾ, ਕੋਈ ਵੀ ਗਲਤ ਕੰਮ ਹੁੰਦਾ ਅਸੀਂ ਸਰਕਾਰ ਦੇ ਧਿਆਨ 'ਚ ਲਿਆਈਏ।
ਕਾਰਵਾਈ ਹੋਣ ਦਾ ਕੋਈ ਲਿਖਤੀ ਲੈਟਰ ਆਇਆ, ਕੋਈ ਤੁਹਾਨੂੰ ਸੰਦੇਸ਼ ਆਇਆ ਵੀ ਤੁਸੀਂ ਕੰਪਲੇਂਟ ਕੀਤੀ ਸੀ?
ਨਹੀਂ ਜੀ, ਹੋ ਸਕਦਾ ਉਹ ਕੰਪਲੇਂਟ ਕਿਤੇ ਇੱਧਰ ਉੱਧਰ ਹੀ ਪਈ ਹੋਵੇ, ਕਿਸੇ ਹੋਰ ਕੰਪਲੇਂਟ ਤੇ ਕਾਰਵਾਈ ਹੋ ਗਈ ਹੋਵੇ।
ਜੀ, ਇਹ ਲਿਖਿਆ ਮੁਤਾਬਿਕ, ਸਾਡੇ ਪ੍ਰੈਸ ਨੋਟ ਦੇ ਮੁਤਾਬਿਕ, ਜਿਹੜੀ ਚਾਂਦੀ ਦਾ ਤੇ ਗੇਟ ਦਾ ਤੁਸੀਂ ਹਵਾਲਾ ਦੇ ਰਹੇ ਹੋ, ਉਹੀ ਹੈ ਮਾਮਲਾ।
ਇਹ ਹੈਗਾ ਤਾਂ ਹੋਗਾ ਵੀ ਪੰਚਾਨੰਦ ਗਿਰੀ ਦੇ ਲੈਟਰ ਤੇ ਕੰਮ ਹੋਇਆ, ਕਿਹਦੇ ਤੇ ਹੋਇਆ?
ਕਿਹੜੇ ਕੰਪਲੇਂਟਰ ਦੇ, ਇਹ ਕਲੀਅਰ ਨਹੀਂ ਹੈਗਾ।
ਇਹ ਕਲੀਅਰ ਨਹੀਂ ਹੈਗਾ।
ਹੁਣ ਸਸਪੈਂਡ ਕੀਤੇ ਗਏ ਨੇ, ਇਹਦੇ ਉੱਪਰ ਬਣਦੀ ਕਾਰਵਾਈ ਕੀ ਹੈ ਤੁਹਾਡੇ ਮੁਤਾਬਕ?
ਬਣਦੀ ਕਰਦੀ ਹੈ ਵੀ ਪੈਸਿਆਂ ਦੀ ਰਿਕਵਰੀ ਹੋਣੀ ਚਾਹੀਦੀ ਹੈ ਤੇ ਨੌਕਰੀ ਤੋਂ ਬਰਖਾਸਤ ਕਰਨਾ ਚਾਹੀਦਾ। ਕੋਈ ਵੀ ਭ੍ਰਿਸ਼ਟਾਚਾਰ ਹੈ, ਮਾਨ ਸਰਕਾਰ ਨੇ ਇੱਕ ਵਾਰੀ ਕਹਿਤਾ, ਭਗਵੰਤ ਮਾਨ ਜੀ ਨੇ, ਮਾਨਯੋਗ ਮੁੱਖ ਮੰਤਰੀ ਪੰਜਾਬ ਨੇ, ਵੀ ਅਸੀਂ ਭ੍ਰਿਸ਼ਟਾਚਾਰ ਨੂੰ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਪਰ ਨਾਲ ਬੇਨਤੀ ਆ ਵੀ ਜਿਹੜੇ ਦੋ ਮਸਲੇ ਹੁਣ ਘਪਲੇ ਦੇ ਚੱਲ ਰਹੇ ਨੇ, ਉਹ ਪ੍ਰਸ਼ਾਸਨ ਉਹਦੇ ਤੇ ਤੁਰੰਤ ਕਾਰਵਾਈ ਕਰੇ ਤੇ ਅਸੀਂ ਭਗਵੰਤ ਮਾਨ ਸਰਕਾਰ ਦਾ
ਜਿਹੜਾ ਇਹ ਫੈਸਲਾ ਆਇਆ ਉਸ ਤੋਂ ਸੰਤੁਸ਼ਟ ਹੋ ਜੀ?
ਸੰਤੁਸ਼ਟ ਤਾਂ ਉਦੋਂ ਹੋਵਾਂਗੇ ਜਦੋਂ ਰਿਕਵਰੀ ਹੋ ਜਾਏਗੀ। ਤੇ ਆਪਣਾ ਹੁਣ ਮਤਲਬ ਸਾਨੂੰ ਇੱਕ ਭਰੋਸਾ ਜਾਗਿਆ ਵੀ ਇਹ ਸਰਕਾਰ ਹੁਣ ਕੁਝ ਕਰੇਗੀ।
ਇਹਦਾ ਹੁਣ ਫੋਲੋ ਅਪ ਲਓਗੇ ਜਿਵੇਂ ਤੁਹਾਨੂੰ ਪਤਾ ਲੱਗੇ?
ਫੋਲੋ ਅਪ ਤਾਂ ਇਹਨਾਂ ਦਾ ਹੁਣ ਸਰਕਾਰ ਡਿਸਮਿਸ ਹੋ ਗਿਆ, ਹੁਣ ਤਾਂ ਅਫਸਰਾਂ ਨੇ ਦੇਖਣਾ ਅਗਲੀ ਕਾਰਵਾਈ ਕੀ ਕਰਨੀ ਹੈ, ਠੀਕ ਹੈ ਨਾ ਜੀ। ਤੇ ਅਸੀਂ ਤਾਂ ਚਾਹੁੰਦੇ ਵੀ ਜਿਹੜੇ ਹੁਣ ਲੇਟੈਸਟ ਦੋ ਮਸਲੇ ਚੱਲ ਰਹੇ ਨੇ ਘਪਲੇ ਦੇ, ਇਹ ਦੋ ਤੁਰੰਤ ਇਹਨਾਂ ਦਾ ਹੱਲ ਕੀਤਾ ਜਾਵੇ। ਕਾਰਨ ਇਹ ਵੀ ਕਿਤੇ ਬਾਹਰ ਇੰਨੇ ਸਾਲ, 15-16 ਸਾਲ ਪਿੱਛੇ ਨਾ ਪੈ ਜਾਣ, ਇਹਨਾਂ ਦਾ ਤੁਰੰਤ ਫੈਸਲਾ ਹੋਣਾ ਚਾਹੀਦਾ।
ਸੋ ਸ਼ਿਕਾਇਤਕਰਤਾ ਪੰਚਾਨੰਦ ਗਿਰੀ ਉਰਫ ਸੰਜੀਵ ਭਾਰਦਵਾਜ ਹੁਣ ਇਸ ਦੁਨੀਆ ਤੇ ਨਹੀਂ ਹੈਗੇ ਤੇ ਦੂਸਰੇ ਸ਼ਿਕਾਇਤਕਰਤਾ ਵਿਨੋਦ ਨੱਡਾ ਜੀ ਨੇ ਤੁਹਾਨੂੰ ਦੱਸਿਆ ਕਿ ਕਿਸ ਤਰ੍ਹਾਂ ਉਹਨਾਂ ਨੇ ਸ਼ਿਕਾਇਤ ਦੇ ਵਿੱਚ ਇਸੇ ਗੇਟ ਦਾ ਜ਼ਿਕਰ ਕੀਤਾ ਹੈ ਕਿ ਜਿਹਦੇ ਵਿੱਚ ਲਿਖਿਆ ਗਿਆ ਸੀ ਗੇਟ ਨਾ ਹੋਣ ਦੇ ਬਾਵਜੂਦ ਕਾਗਜ਼ਾਂ ਦੇ ਵਿੱਚ ਗੇਟ ਦਿਖਾਇਆ ਗਿਆ। 10 ਲੱਖ ਦੇ ਫੰਡਾਂ ਦੀ ਗੱਲ ਹੁੰਦੀ ਹੈ ਤੇ ਜਿਹੜੀ 40 ਕਿਲੋ ਚਾਂਦੀ ਆਉਂਦੀ ਹੈ ਤੇ ਬਾਕੀ ਦੀ 65 ਕਿਲੋ ਜੋ ਬਚਦੀ ਚਾਂਦੀ ਨੂੰ ਗਲਤ ਦਿਖਾਉਣ ਦਾ ਜਿਹੜਾ ਮਾਮਲਾ ਉਹ ਸਾਹਮਣੇ ਆਇਆ ਸੀਗਾ, ਜਿਸ ਉੱਪਰ ਹੁਣ ਕਾਰਵਾਈ ਕਰਦਿਆਂ ਹੋਇਆਂ ਪੰਜਾਬ ਸਰਕਾਰ ਵੱਲੋਂ ਡਿਪਟੀ ਕਮਿਸ਼ਨਰ ਮੁਕਤਸਰ ਰਾਜੇਸ਼ ਤ੍ਰਿਪਾਠੀ ਨੂੰ ਸਸਪੈਂਡ ਕਰ ਦਿੱਤਾ ਗਿਆ। ਸੋ ਇਸ ਸਾਰੇ ਦੇ ਉੱਪਰ ਮੌਜੂਦਾ ਸਰਕਾਰ ਦੇ ਵਿੱਚ ਮੰਦਿਰ ਕਮੇਟੀ ਦੇ ਮੈਂਬਰ ਰਹੇ ਸੰਦੀਪ ਬੰਧੂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਉਹਨਾਂ ਦੇ ਹੁੰਦੇ ਵੀ ਕਈ ਘਪਲੇ ਸਾਹਮਣੇ ਆਏ ਸੀ, ਉਹਨਾਂ ਦਾ ਕੀ ਕਹਿਣਾ ਇਸ ਉੱਪਰ।
ਸਭ ਤੋਂ ਪਹਿਲਾਂ ਤੁਹਾਡੇ ਦਰਸ਼ਕਾਂ ਨੂੰ ਜੈ ਮਾਤਾ ਦੀ। ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਜੋ ਕਿ ਭ੍ਰਸ਼ਟਾਚਾਰ ਦੇ ਖਿਲਾਫ ਇੱਕ ਵੱਡੀ ਮੁਹਿੰਮ ਚਲਾ ਰਹੇ ਨੇ, ਇੱਕ ਕੱਟੜ ਇਮਾਨਦਾਰ ਮੁੱਖ ਮੰਤਰੀ ਨੇ ਪੰਜਾਬ ਦੇ, ਸਤਿਕਾਰਯੋਗ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ। ਔਰ ਉਹਨਾਂ ਨੇ ਕੱਲ੍ਹ ਜਿਹੜੀ ਇੱਕ ਵੱਡੀ ਕਾਰਵਾਈ ਕੀਤੀ ਹੈਗੀ ਹੈ ਕਿ ਜਿਹੜਾ ਏਡੀਸੀ ਰਹੇ ਨੇ ਪਟਿਆਲੇ ਦੇ ਔਰ ਮੰਦਰ ਦਾ ਚਾਰਜ, ਸ਼੍ਰੀ ਕਾਲੀ ਮਾਤਾ ਮੰਦਰ ਦਾ ਚਾਰਜ ਉਹਨਾਂ ਕੋਲ ਹੁੰਦਾ ਸੀ, ਇਹ ਪੁਰਾਣਾ ਮਾਮਲਾ ਹੈਗਾ, ਇਹ ਅਕਾਲੀ ਸਰਕਾਰ ਵੇਲੇ ਦਾ। ਉਸ ਵੇਲੇ ਜਿਹੜੀ ਇਹ ਕਾਰਵਾਈ ਹੋਈ ਕਿ 65 ਕਿਲੋ ਚਾਂਦੀ ਭੇਜੀ ਗਈ ਔਰ 40 ਕਿਲੋ ਜਿਹੜੀ ਵਾਪਸ ਆਈ ਹੈ, ਜਿਹੜੇ ਇਲਜ਼ਾਮ ਲੱਗੇ ਨੇ, ਕੇਸ ਦਰਜ ਹੋਇਆ ਔਰ ਕੁਝ ਗੇਟ ਦੇ ਨਿਰਮਾਣ ਦਾ ਵੀ ਮਾਮਲਾ ਹੈਗਾ ਉਹਦੇ 'ਚ, ਤਾਂ ਮੈਂ ਬੜਾ ਸਵਾਗਤ ਕਰਾਂਗਾ ਉਹਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਬਹੁਤ ਵੱਡੀ ਕਾਰਵਾਈ ਕੀਤੀ ਹੈ ਔਰ ਭ੍ਰਸ਼ਟਾਚਾਰ ਨੂੰ ਜਿਹੜੀ ਠੱਲ ਪਾਉਣ ਦੀ ਗੱਲ ਲਗਾਤਾਰ ਉਹ ਕਰਦੇ ਆ ਰਹੇ ਆ ਪਿਛਲੇ ਸਾਲਾਂ ਤੋਂ, ਤਾਂ ਉਹਦੇ 'ਚ ਇੱਕ ਵੱਡੀ ਉਪਲਬਧੀ ਪ੍ਰਾਪਤ ਹੈ ਸਰਕਾਰ ਵੱਲੋਂ ਕਿ ਇੱਕ ਮੌਕੇ ਦੇ ਮੌਜੂਦ ਡਿਪਟੀ ਕਮਿਸ਼ਨਰ ਮੁਕਤਸਰ ਰਾਜੇਸ਼ ਤ੍ਰਿਪਾਠੀ ਨੂੰ ਸਸਪੈਂਡ ਕੀਤਾ ਗਿਆ। ਅਸੀਂ ਉਹਨਾਂ ਦੇ ਇਸ ਮਸਲੇ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਔਰ ਬਹੁਤ-ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਭ੍ਰਸ਼ਟਾਚਾਰ ਦੇ ਖਿਲਾਫ ਲਗਾਤਾਰ ਜਿਹੜੀ ਜੰਗ ਹੈ, ਉਹ ਸਾਡੇ ਵੱਲੋਂ ਜਾਰੀ ਹੈ।
ਮੌਜੂਦਾ ਸਰਕਾਰ ਦੇ ਹੁੰਦੇ ਹੋਏ ਤੁਸੀਂ ਵੀ ਮੰਦਰ ਕਮੇਟੀ ਐਡਵਾਈਜ਼ਰੀ ਮੈਂਬਰ ਰਹੇ ਹੋ, ਹੁਣ ਦੇ ਕੀ ਹਾਲਾਤ ਨੇ? ਪਹਿਲੇ ਘਪਲੇ ਦੇ ਸਾਹਮਣੇ ਆਏ ਨੇ।
ਦੇਖੋ ਕਿਰਨ ਜੀ, ਗੱਲ ਇਹ ਹੈ ਕਿ ਮੇਰਾ ਜਿਹੜਾ ਕਾਰਜਕਾਲ ਰਿਹਾ, ਉਹ 1.5 ਸਾਲ ਦਾ ਰਿਹਾ। ਤਨਦੇਹੀ ਨਾਲ ਮਾਤਾ ਰਾਣੀ ਦੇ ਦਰਬਾਰ ਦਾ ਮੈਂ ਤਾਂ ਸੇਵਕ ਵੀ ਨਹੀਂ ਕਹਾਂਗਾ, ਕੂਕਰ ਬਣ ਕੇ ਮੈਨੇ ਜੋ ਕੰਮ ਕੀਤੇ ਜਾਂ ਜੋ ਮੈਨੇ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹ ਤਨਦੇਹੀ ਨਾਲ ਨਿਭਾਈ ਹੈ। ਦਿਲੋਂ, ਤਨੋਂ, ਮਨੋਂ, ਧਨੋਂ ਨਿਭਾ ਕੇ ਆਏ ਆ। ਲੇਕਿਨ ਹੁਣ ਦੇ ਹਾਲਾਤ ਜੋ ਹੈ, ਉਹਦੇ ਬਾਰੇ ਮੈਂ ਨਹੀਂ ਬਿਆਨ ਕਰ ਸਕਦਾ ਕਿਉਂਕਿ ਮੇਰਾ ਉਹਦੇ 'ਚ ਕੋਈ ਇੰਟਰਫੇਰੈਂਸ ਨਹੀਂ ਹੈ। ਅਸੀਂ ਸਿਰਫ ਜੇ ਮੰਦਰ ਆਉਂਦੇ ਆ ਤਾਂ ਮਹਾਮਾਈ ਦੇ ਚਰਨਾਂ 'ਚ ਬੇਨਤੀ ਕਰਕੇ, ਮਹਾਮਾਈ ਦੇ ਚਰਨਾਂ 'ਚ ਅਰਦਾਸ ਕਰਕੇ ਅਸੀਂ ਚਲੇ ਜਾਂਦੇ ਆ। ਲੇਕਿਨ ਜੋ ਦੇਖਦੇ ਆ, ਜੋ ਹੋ ਰਿਹਾ ਹੈਗਾ, ਤਾਂ ਮੇਰੇ ਵੱਲੋਂ ਵੀ ਕੁਝ ਜਿਹੜੀਆਂ ਕੰਪਲੇਂਟਸ ਨੇ, ਜੋ ਮੇਰੇ ਕਾਰਜਕਾਲ ਦੌਰਾਨ ਜਿਹੜੇ ਕੁਝ ਮਾਮਲੇ ਹੋਏ ਨੇ, ਉਹਦੀ ਮੈਂ ਜਿਹੜੀ ਕੰਪਲੇਂਟ ਸੀ ਸਿੱਧੇ ਮੁੱਖ ਮੰਤਰੀ ਸਾਹਿਬ ਨੂੰ ਪਾਈ ਸੀ ਔਰ ਉਹਦੀ ਜਿਹੜੀ ਜਾਂਚ ਹੈਗੀ ਹੈ, ਉਹ ਮਾਨਯੋਗ ਪਟਿਆਲਾ ਡੀਸੀ ਦੇ ਕੋਲ ਆਈ ਹੋਈ ਹੈ। ਉਹਨਾਂ ਮਾਮਲਿਆਂ ਦੀ ਜਾਂਚ ਜਾਰੀ ਹੈ। ਉਹਦੇ ਬਾਰੇ ਵੀ ਤੁਹਾਨੂੰ ਜਲਦ ਚਾਨਣਾ ਪਾਵਾਂਗਾ ਕਿ ਉਹਦੇ ਵਿੱਚ ਕੀ ਸੀ ਤੇ ਮੈਂ ਕਿਹੜੀਆਂ ਚੀਜ਼ਾਂ ਦਾ ਵਿਰੋਧ ਕਰਦਾ ਸੀ ਔਰ ਉਹਨਾਂ ਵਿਰੋਧਾਂ ਦੇ ਕਰਕੇ ਹੀ ਤਾਂ ਇੰਨੇ ਵਿਰੋਧੀ ਖੜੇ ਹੋਏ ਸੀ ਕਿ ਜਿਹੜੇ ਭ੍ਰਸ਼ਟਾਚਾਰ ਦੇ ਮਾਮਲੇ ਉਹ ਵੀ ਜਿਹੜੇ ਹੋਏ, ਉਹਨਾਂ ਦੀ ਜਾਂਚ ਜਾਰੀ ਹੈਗੀ ਆ, ਮਾਨਯੋਗ ਡੀਸੀ ਪਟਿਆਲਾ ਦੇ ਕੋਲ ਹੈਗੀ ਆ। ਮੁੱਖ ਮੰਤਰੀ ਸਾਹਿਬ ਦੇ ਵੱਲੋਂ, ਦਫ਼ਤਰ ਦੇ ਵੱਲੋਂ ਉਹਨਾਂ ਨੂੰ ਹੁਕਮ ਕੀਤੇ ਨੇ ਜਾਂਚ।
ਲੱਗਦਾ ਕਿ ਕੰਪਲੇਂਟਾਂ ਦੇ ਉੱਪਰ ਕੰਮ ਹੋਏਗਾ? ਜਿਹੜੀ ਇਹ ਕੰਪਲੇਂਟ ਹੈ ਅਕਾਲੀ ਦਲ ਸਰਕਾਰ ਵੇਲੇ ਦੀ ਹੈ ਤੇ ਹੁਣ ਕੰਮ ਹੋਇਆ। ਤੁਹਾਡੀ ਕੰਪਲੇਂਟ ਤੇ ਕੰਮ ਹੋਏਗਾ?
ਦੇਖੋ ਕਿਰਨ ਜੀ, ਗੱਲ ਇਹ ਹੈ ਕਿ ਜਿਹੜੀ ਇਹ ਕਾਰਵਾਈ ਹੋਈ ਹੈ, ਉਹਦੇ ਨਾਲ ਜਿਹੜੀ ਮੇਰੇ ਵੱਲੋਂ ਸ਼ਿਕਾਇਤ ਕੀਤੀ ਗਈ ਹੈ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ, ਉਹਨੂੰ ਮੈਨੂੰ ਬਲ ਮਿਲਦਾ, ਤਾਕਤ ਮਿਲਦਾ ਕਿ ਅਵਸ਼ਯ ਕਾਰਵਾਈ ਹੋਏਗੀ, 100% ਕਾਰਵਾਈ ਹੋਏਗੀ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਸਾਹਮਣੇ ਆਏਗਾ ਔਰ ਮੁੱਖ ਮੰਤਰੀ ਸਾਹਿਬ ਉਸ ਤੇ ਕਾਰਵਾਈ ਕਰਨਗੇ।
ਕਿੰਨੀਆਂ ਕੰਪਲੇਂਟਾਂ ਤੁਹਾਡੇ ਵੱਲੋਂ ਹੈਗੀਆਂ ਨੇ? ਕੀ ਕੀ
ਦੇਖੋ, ਮੇਰੇ ਵੱਲੋਂ ਜੋ ਵੀ ਕੰਪਲੇਂਟਸ ਹੈਗੀਆਂ, ਹਲੇ ਉਹ ਪਾਈਪਲਾਈਨ 'ਚ ਹੈ, ਉਹ ਜਾਂਚ 'ਚ ਜਾਰੀ ਹੈ। ਜਦੋਂ ਸਾਹਮਣੇ ਆਉਣਗੀਆਂ, ਮੈਂ ਪਟਿਆਲਵੀਆਂ ਦੇ ਸਾਹਮਣੇ, ਮਾਤਾ ਰਾਣੀ ਦੇ ਭਗਤਾਂ ਦੇ ਸਾਹਮਣੇ ਸਭ ਕੁਝ ਰੱਖਾਂਗਾ।
ਕਿੰਨੇ ਕਿੰਨੇ ਸਮੇਂ ਤੋਂ ਪਾਈਪਲਾਈਨ 'ਚ ਪਈਆਂ ਨੇ? ਕਿੰਨਾ ਟਾਈਮ ਹੋ ਗਿਆ?
ਦੇਖੋ, 3-4 ਮਹੀਨੇ ਹੋ ਚੱਲੇ ਆ ਉਹਨਾਂ ਨੂੰ, ਮੇਰੇ ਵੱਲੋਂ ਕੰਪਲੇਂਟ ਕੀਤੇ ਵੀ 6 ਮਹੀਨੇ ਹੋ ਚੱਲੇ ਆ ਔਰ ਮੁੱਖ ਮੰਤਰੀ ਸਾਹਿਬ ਦੇ ਦਫ਼ਤਰ ਵੱਲੋਂ ਜਿਹੜੀ ਉਹਦੀ ਡਿਟੇਲ ਹੈ ਜਾਂ ਜੇ ਉਹਦੇ ਤੇ ਕਾਰਵਾਈ ਕਰਨ ਲਈ ਜੋ ਵੀ ਚੀਜ਼ ਕਾਰਵਾਈ ਕੀਤੀ ਗਈ ਹੈ, ਮੁੱਖ ਮੰਤਰੀ ਸਾਹਿਬ ਵੱਲੋਂ ਪਟਿਆਲਾ ਦੇ ਡੀਸੀ ਨੂੰ ਭੇਜੀ ਗਈ ਆ ਉਹ, ਤੇ ਤਕਰੀਬਨ 4 ਮਹੀਨੇ ਹੋ ਚੱਲੇ ਆ, ਉਹ ਜਾਂਚ ਜਾਰੀ ਹੈ ਉਹਦੀ। ਔਰ ਜੋ ਜਾਂਚ ਨਿਕਲ ਕੇ ਸਾਹਮਣੇ ਆਏਗੀ, ਮੈਂ ਤੁਹਾਡੇ ਸਾਹਮਣੇ ਵੀ ਰੱਖਾਂਗਾ, ਮਹਾਮਾਈ ਦੇ ਭਗਤਾਂ ਦੇ ਸਾਹਮਣੇ ਵੀ ਰੱਖਾਂਗਾ। ਕਿਉਂ ਜਿਹੜਾ ਪੈਸਾ, ਰੁਪਈਆ, 2 ਰੁਪਈਆ, 10 ਰੁਪਏ, 1 ਰੁਪਈਆ, ਹਜ਼ਾਰਾਂ ਲੱਖਾਂ ਰੁਪਈਆ ਜੋ ਵੀ ਮਹਾਮਾਈ ਦੀ ਗੁੱਲਕ ਚੜਾਇਆ ਜਾਂਦਾ, ਉਹ ਮਹਾਮਾਈ ਦੇ ਭਗਤਾਂ ਵੱਲੋਂ ਚੜਾਇਆ ਜਾਂਦਾ ਹੈ। ਉਹਨਾਂ ਦੇ ਖੂਨ ਪਸੀਨੇ ਦੀ, ਟੈਕਸ ਦੀ ਕਮਾਈ ਦਾ ਪੈਸਾ ਮਹਾਮਾਈ ਦੀ ਗੁੱਲਕ 'ਚ ਪਾਇਆ ਜਾਂਦਾ ਹੈਗਾ। ਲੇਕਿਨ ਉਹਦੇ ਨਾਲ ਅਗਰ ਕੋਈ ਹੇਰਾਫੇਰੀ ਕਰਦਾ ਹੈ ਜਾਂ ਕੋਈ ਗਲਤ ਕੰਮ ਕਰਦਾ ਹੈ, ਤਾਂ ਇਹ ਸਾਡੇ ਤੋਂ ਬਰਦਾਸ਼ਤ ਨਹੀਂ ਹੈ।
ਜਿਸ ਵੇਲੇ ਤੁਹਾਡੇ ਵੱਲੋਂ ਕੰਪਲੇਂਟ ਕੀਤੀ ਗਈ, ਉਸ ਵੇਲੇ ਚੇਅਰਮੈਨ ਕੌਣ ਸੀ ਮੰਦਰ ਦੇ?
ਦੇਖੋ, ਮਾਨਯੋਗ ਡੀਸੀ ਸਾਹਿਬ ਹੀ ਚੇਅਰਮੈਨ ਹੁੰਦੇ ਆ ਜੀ ਸੀਟ ਦੇ ਉੱਤੇ, ਡਿਪਟੀ ਕਮਿਸ਼ਨਰ ਚੇਅਰਮੈਨ ਹੁੰਦੇ ਆ ਜੀ ਮੰਦਰ ਐਡਵਾਈਜ਼ਰੀ ਕਮੇਟੀ ਦੇ।
ਕੀ ਨਾਮ ਸੀ ਉਹਨਾਂ ਦਾ?
ਮੈਡਮ ਸਾਕਸ਼ੀ ਸਾਹਨੀ ਸੀ ਜੀ ਉਦੋਂ।
ਤੇ ਉਹਨਾਂ ਵੱਲੋਂ ਗੌਰ ਨਹੀਂ ਕੀਤੀ ਗਈ?
ਬਿਲਕੁਲ, ਦੇਖੋ, ਮੇਰੇ ਵੱਲੋਂ ਵਾਰ-ਵਾਰ ਮਸਲੇ ਉਠਾਏ ਗਏ ਹੈ, ਠੀਕ ਹੈ। ਉਹ ਆਪਣੀ ਸੀਟ ਤੇ ਬੈਠੇ ਹੈ, ਬਿਰਾਜਮਾਨ ਹੈ, ਜੋ ਉਹਨਾਂ ਨੇ ਕਰ ਸਕਦਾ ਸੀ ਉਹਨਾਂ ਨੇ ਕੀਤਾ। ਲੇਕਿਨ ਮੈਂ ਆਪਣੇ, ਕਿਉਂਕਿ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਹੈ, ਸਾਡੀ ਆਵਾਜ਼ ਉਹਨਾਂ ਤੱਕ ਜਾਂਦੀ ਹੈ, ਸਾਡੇ ਲਈ ਤਾਂ ਉਹੀ ਹੈ, ਸਾਡੇ ਵੱਡੇ ਭਰਾ ਨੇ। ਅਸੀਂ ਉਹਨਾਂ ਦੇ ਦਰਬਾਰ 'ਚ ਗਏ ਔਰ ਕਾਰਵਾਈ ਹੋਈ।
ਜਿਹੜਾ ਪਰਸੋਂ ਫੈਸਲਾ, ਉਸ ਤੋਂ ਸੰਤੁਸ਼ਟ ਹੋ?
ਬਿਲਕੁਲ, 100%। ਮੈਂ ਬਹੁਤ ਖੁਸ਼ ਹਾਂ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਜਿਹੜਾ ਇਹ ਫੈਸਲਾ ਕੀਤਾ ਕਿ ਇੱਕ ਮੌਜੂਦਾ ਡਿਪਟੀ ਕਮਿਸ਼ਨਰ ਨੂੰ ਸਸਪੈਂਡ ਕਰਕੇ ਪਰਚਾ ਦਰਜ ਹੋਇਆ ਔਰ ਉਸ ਤੇ ਕਾਰਵਾਈ ਹੋ ਰਹੀ ਹੈ। ਬਹੁਤ ਖੁਸ਼ ਹਾਂ, ਇਹ ਮਹਾਮਾਈ ਦਾ ਦਰਬਾਰ ਹੈ।
ਤੁਹਾਨੂੰ ਲੱਗਦਾ ਕਿ
ਇੱਥੋਂ ਕੋਈ ਰਿਕਵਰੀ ਹੋਣੀ ਚਾਹੀਦੀ ਹੈ, ਇੱਕ ਇੱਕ ਪੈਸੇ ਦੀ ਰਿਕਵਰੀ ਹੋਣੀ ਚਾਹੀਦੀ ਹੈ। ਮਹਾਮਾਈ ਦੇ ਗੁੱਲਕ ਦੇ ਪੈਸੇ ਨੇ ਔਰ ਜਿਹੜਾ ਇੱਥੇ ਆਪਣੀ ਕੁਦ੍ਰਿਸ਼ਟੀ ਮਹਾਮਾਈ ਦੇ ਦਰਬਾਰ ਦੇ ਜਿਹੜੇ ਪੈਸੇ ਨੇ, ਰੁਪਈਏ ਨੇ, ਉਹਨਾਂ ਦੇ ਉੱਤੇ ਪਾਉਂਦਾ ਤਾਂ ਉਹਦਾ ਹਾਲ ਬੜਾ ਮਾੜਾ ਹੁੰਦਾ। ਇਸੀ ਕਰਕੇ ਮੈਂ ਕਿਰਨ ਜੀ ਤੁਹਾਨੂੰ ਇੱਕ ਗੱਲ ਇੱਥੇ ਐਡ ਵੀ ਕਰ ਦਿੰਦਾ ਕਿ ਮੈਂ ਲਗਾਤਾਰ ਪਿਛਲੇ ਸਮੇਂ ਤੋਂ ਆਪਣੇ ਸਤਿਕਾਰਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਨੂੰ ਰਿਕੁਐਸਟ ਕਰ ਰਿਹਾ ਕਿ ਇੱਥੇ ਮੰਦਰ ਐਡਵਾਈਜ਼ਰੀ ਕਮੇਟੀ ਨੂੰ ਭੰਗ ਕੀਤਾ ਜਾਏ, ਇਹਨੂੰ ਖਤਮ ਕੀਤਾ ਜਾਏ। ਜਿੱਦਾਂ ਹਰਿਆਣੇ ਦੇ ਮੁੱਖ ਮੰਤਰੀ ਮੌਜੂਦਾ ਰਹੇ ਨੇ ਜਿਹੜੇ ਉਹ ਮਨੋਹਰ ਲਾਲ ਖੱਟਰ ਜੀ ਉਸ ਸਮੇਂ ਦੇ, ਉਹਨਾਂ ਨੇ ਜਿੱਦਾਂ ਮਾਤਾ ਮਨਸਾ ਦੇਵੀ ਸ਼ਰਾਈਨ ਬੋਰਡ ਬਣਾਇਆ ਸੀ, ਮਾਤਾ ਮਨਸਾ ਦੇਵੀ ਮੰਦਿਰ ਦੇ ਵਿੱਚ ਵੀ ਇੱਦਾਂ ਹੀ ਕਮੇਟੀ ਹੁੰਦੀ ਸੀ, ਉਹਨਾਂ ਨੇ ਉਹ ਕਮੇਟੀ ਨੂੰ ਖਤਮ ਕਰਕੇ ਉੱਥੇ ਮਾਤਾ ਮਨਸਾ ਦੇਵੀ ਸ਼ਰਾਈਨ ਬੋਰਡ ਬਣਾਇਆ ਔਰ ਉਸ ਤੋਂ ਬਾਅਦ ਮਾਂ ਮਨਸਾ ਦੇਵੀ ਦੇ ਮੰਦਿਰ ਦਾ ਬਹੁਤ ਵੱਡੇ ਪੈਮਾਨੇ ਤੇ ਵਿਕਾਸ ਹੋਇਆ, ਬਹੁਤ ਡਿਵੈਲਪਮੈਂਟ ਹੋਈ ਆ ਉੱਥੇ, ਬਹੁਤ ਸੁੰਦਰ ਦਰਬਾਰ ਬਣ ਗਿਆ। ਅਸੀਂ ਵੀ ਜਾਂਦੇ ਆ, ਤੁਸੀਂ ਵੀ ਜਾਂਦੇ ਹੋ। ਤਾਂ ਮੈਂ ਲਗਾਤਾਰ ਮੰਗ ਕਰ ਰਿਹਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ, ਇੱਕ ਬ੍ਰਾਹਮਣ ਹੋਣ ਦੇ ਨਾਤੇ, ਇੱਕ ਹਿੰਦੂ ਹੋਣ ਦੇ ਨਾਤੇ, ਕਿ ਇਸ ਦਰਬਾਰ ਨੂੰ ਵੀ ਜਿਹੜੀ ਐਡਵਾਈਜ਼ਰੀ ਕਮੇਟੀ ਚਲਾਉਂਦੀ ਆ, ਉਹਨੂੰ ਖਤਮ ਕੀਤਾ ਜਾਏ ਬਿਲਕੁਲ। ਉਹਨੂੰ ਖਤਮ ਕਰਕੇ ਉਹਦੀ ਜਗ੍ਹਾ ਸ਼੍ਰੀ ਮਾਤਾ ਕਾਲੀ ਦੇਵੀ ਸ਼ਰਾਈਨ ਬੋਰਡ ਬਣਾਇਆ ਜਾਏ। ਜਿੱਦਾਂ ਮਾਂ ਵੈਸ਼ਨੋ ਦੇਵੀ ਸ਼ਰਾਈਨ ਬੋਰਡ ਹੈ, ਤਾਂ ਸ਼੍ਰੀ ਕਾਲੀ ਦੇਵੀ ਸ਼ਰਾਈਨ ਬੋਰਡ ਬਣਾਇਆ ਜਾਏ, ਤਾਂ ਕਿ ਇਸ ਇਤਿਹਾਸਿਕ ਸਥਾਨ ਦਾ, ਜਿੱਥੇ ਦੂਰੋਂ ਬਾਹਰੋਂ ਸੰਗਤ ਆਉਂਦੀ ਹੈ ਮਾਂ ਦਾ ਆਸ਼ੀਰਵਾਦ ਲੈਣ, ਮਾਂ ਦਾ ਆਸ਼ੀਸ਼ ਲੈਣ, ਤੇ ਸ਼ਰਾਈਨ ਬੋਰਡ ਬਣਾਈਏ। ਮਾਨ ਸਾਹਿਬ ਨੂੰ ਮੇਰੀ ਬੇਨਤੀ ਹੈ ਕਿ ਸ਼ਰਾਈਨ ਬੋਰਡ ਬਣਾਓ ਉਹ ਤਾਂ ਕਿ ਇਸ ਧਰਮ ਸਥਲ ਦਾ, ਇਸ ਇਤਿਹਾਸਿਕ ਸਥਾਨ ਦਾ ਬਹੁਤ ਵੱਡੇ ਪੈਮਾਨੇ ਤੇ ਵਿਕਾਸ ਕਰ ਸਕੀਏ ਔਰ ਇਮਾਨਦਾਰੀ ਨਾਲ ਕਰ ਸਕੀਏ। ਕਿਉਂਕਿ ਖੱਟਰ ਸਾਹਿਬ ਨੇ ਜੋ ਉੱਥੇ ਕੀਤਾ ਸੀ ਕਿ ਮਾਂ ਮਨਸਾ ਦੇਵੀ ਸ਼ਰਾਈਨ ਬੋਰਡ ਬਣਾਇਆ ਸੀ, ਉਹਦੇ ਚੇਅਰਮੈਨ ਖੁਦ ਸਟੇਟ ਦੇ ਮੁੱਖ ਮੰਤਰੀ ਹੁੰਦੇ ਨੇ। ਤਾਂ ਮੈਂ ਮਾਨ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਪਟਿਆਲੇ ਦੇ ਇਸ ਇਤਿਹਾਸਿਕ ਸਥਾਨ ਨੂੰ, ਇਸ ਮੰਦਿਰ ਨੂੰ ਐਡਵਾਈਜ਼ਰੀ ਕਮੇਟੀ ਤੋਂ ਮੁਕਤ ਕੀਤਾ ਜਾਏ ਔਰ ਸ਼੍ਰੀ ਕਾਲੀ ਮਾਤਾ ਸ਼ਰਾਈਨ ਬੋਰਡ ਬਣਾਇਆ ਜਾਏ ਤਾਂ ਕਿ ਇਹਦਾ ਵਿਕਾਸ ਕਰ ਸਕੀਏ ਔਰ ਮਾਂ ਦੇ ਭਗਤਾਂ ਨੂੰ ਜਿਹੜੀ ਸੁਵਿਧਾਵਾਂ ਹੈ ਉਹ ਅਸੀਂ ਦੇ ਸਕੀਏ। ਜੈ ਮਾਤਾ ਦੀ।
ਸੋ ਤੁਸੀਂ ਸੁਣਿਆ ਕਿ ਸੰਦੀਪ ਬੰਧੂ, ਜੋ ਕਿ ਮੈਂਬਰ ਕਮੇਟੀ ਦੇ ਮੈਂਬਰ ਰਹਿ ਚੁੱਕੇ ਨੇ, ਉਹਨਾਂ ਨੇ ਦੱਸਿਆ ਕਿ ਜੋ ਪੰਜਾਬ ਸਰਕਾਰ ਦਾ ਫੈਸਲਾ ਉਸ ਦਾ ਸਵਾਗਤ ਕਰਦੀ ਹੈ ਤੇ ਜਿਹੜੀਆਂ ਹੋਰ ਕੰਪਲੇਂਟਾਂ ਪੈਂਡਿੰਗ ਪਈਆਂ ਨੇ ਇਸ ਮੰਦਿਰ ਦੇ ਬਾਰੇ, ਇਸ ਮੰਦਿਰ ਦੇ ਹੋਏ ਘਪਲਿਆਂ ਦੇ ਬਾਰੇ, ਉਸ ਦੇ ਉੱਪਰ ਵੀ ਕੋਈ ਉਚਿਤ ਫੈਸਲਾ ਸਾਹਮਣੇ ਆਏਗਾ, ਐਸੀ ਉਮੀਦ ਰੱਖਦੇ ਹਾਂ। ਤੇ ਨਾਲ ਹੀ ਮਾਨ ਸਰਕਾਰ ਅੱਗੇ ਗੁਜ਼ਾਰਿਸ਼ ਕਰਦੇ ਹਾਂ ਕਿ ਥੋੜਾ ਇਸ ਉੱਪਰ ਧਿਆਨ ਦਿੱਤਾ ਜਾਵੇ, ਜਿਹੜੇ ਇਸ ਦੇ ਵਿੱਚ ਹੋਏ ਉਜਾਗਰ ਮਾਮਲੇ ਨੇ ਉਹਨਾਂ ਦਾ ਫੈਸਲਾ ਜਲਦੀ ਆਵੇ।